ਇਹ ਪੰਜਾਬ ਦੇ ਉਹ ਲੋਕ ਨੇ। ਇੱਥੇ ਇੱਕ ਗੁਰੂ ਕਾ ਪਿਆਰਾ ਸ਼ਹੀਦ ਹੋਇਆ ਭਾਈ ਮਨੀ ਸਿੰਘ, ਮੈਂ ਉਹਦਾ ਬੰਦ ਬੰਦ ਕੱਟਿਆ ਦੇਖਿਆ। ਤੈਨੂੰ ਸੱਚ ਦੱਸਾਂ, ਉਸ ਗੁਰੂ ਦੇ ਪਿਆਰੇ ਦੇ ਇਸ ਬੰਦ ਦੇ ਉੱਤੇ, ਉਂਗਲੀ ਦੇ ਪੋਟੇ ਦੇ ਉੱਤੇ ਆਰਾ ਟੋਕਾ ਚੱਲਿਆ ਤੇ ਉਹਨੇ ਆਪਣੀ ਜ਼ਬਾਨੋਂ ਆਖਿਆ, ਸਤਨਾਮ ਸ਼੍ਰੀ। ਉਹ ਕਹਿੰਦਾ, ਮੈਂ ਤੈਨੂੰ ਕੀ ਦੱਸਾਂ, ਮੈਨੂੰ ਨਹੀਂ ਪਤਾ ਤੂੰ ਕਿਹੜੇ ਗੁਜਰਾਤੀ ਤੇ ਤਾਮਿਲ ਲੋਕਾਂ ਦੀ ਗੱਲ ਕਰਦਾ। ਜੇ ਤੂੰ ਇਸ ਪੰਜਾਬ ਦੇ ਖਿੱਤੇ ਦੀ ਸਿੱਖਾਂ ਦੀ ਗੱਲ ਕਰਦਾ ਤੇ ਮੈਂ ਤੈਨੂੰ ਦੱਸਦਾ, ਮੈਂ ਗਵਾਹ ਹਾਂ ਇਸ ਚੀਜ਼ ਦਾ ਕਿ ਇੱਥੇ ਪੁੱਠੀਆਂ ਖੱਲਾਂ ਲਹਾਉਣ ਤੋਂ ਬਾਅਦ ਵੀ ਟਹਿਕਦੇ ਤੇ ਸਹਿਕਦੇ ਸਿੰਘਾਂ ਦੇ ਮੁਖੋਂ ਆਵਾਜ਼ ਮੈਂ ਸੁਣੀ ਹੈ, ਸਤਨਾਮ ਸ਼੍ਰੀ। ਉਹ ਮੈਂ ਉਹਨਾਂ ਨੂੰ ਵੀ ਜਾਣਦਾ ਜਿਹੜੇ ਸਰਹੰਦ ਦੀ ਧਰਤੀ ਤੇ ਬਾਬਾ ਮੋਤੀ ਰਾਮ ਮਹਿਰਾ ਆਪਣੀ ਘਰਵਾਲੀ, ਆਪਣਾ ਬੱਚਾ ਤੇ ਆਪਣੀ ਮਾਂ ਸਮੇਤ ਜਦੋਂ ਕੋਹਲੂ ਦੇ ਵਿੱਚੋਂ ਦੀ ਪੀੜੇ ਜਾ ਰਹੇ ਸੀ, ਤੇ ਮੈਂ ਉਸ ਮੋਤੀ ਰਾਮ ਦੇ ਮੁਖ ਤੋਂ ਹਾਏ ਨਹੀਂ ਸੁਣੀ, ਮੈਂ ਉਹਦੇ ਮੁਖ ਤੋਂ ਸੁਣਿਆ। ਕੀ ਸੁਣਿਆ ਜੀ? ਸਤਨਾਮ ਸ਼੍ਰੀ। ਓਏ ਤੂੰ ਅਜੇ ਹੜ੍ਹਾਂ ਵਿੱਚ ਲੋਕਾਂ ਨੂੰ ਵੇਖ ਰਿਹਾ, ਤੈਨੂੰ ਇਹ ਲੋਕ ਅਚਰਜ ਅਚਰਜ ਲੱਗ ਰਹੇ ਆ, ਹੈਰਾਨ ਕਰ ਰਹੇ ਆ ਤੈਨੂੰ। ਤੂੰ ਅਜੇ ਇਹਨਾਂ ਨੂੰ ਜਾਣਦਾ ਨਹੀਂ, ਤੂੰ ਨਹੀਂ ਜਾਣਦਾ ਇਹਨਾਂ ਲੋਕਾਂ ਨੂੰ। ਸੱਚ ਕਰਕੇ ਜਾਣੀ ਨਾ ਤੇ ਤੂੰ ਇਹ ਗੁਰੂ ਕਿਆ ਸਿੱਖਾਂ ਨੂੰ ਕਦੇ ਜਾਣ ਸਕੇਂਗਾ ਤੇ ਨਾ ਹੀ ਕਦੇ ਸਮਝ ਸਕੇਂਗਾ। ਤੂੰ ਨਹੀਂ ਜਾਣ ਸਕੇਂਗਾ ਇਹਨਾਂ ਲੋਕਾਂ ਨੂੰ। ਦੂਜਿਆਂ ਲੋਕਾਂ ਕੋਲੇ ਗਿਆਨ ਬਹੁਤ ਹੈ, ਦੂਜਿਆਂ ਲੋਕਾਂ ਕੋਲੇ ਮਾਇਆ ਬਹੁਤ ਹੈ, ਪਰ ਇਹ ਗੁਰੂ ਦੇ ਸਿੱਖ ਤੇ ਇਸੇ ਗੱਲ ਵਿੱਚ ਚੜ੍ਹਦੀ ਕਲਾ ਵਿੱਚ ਹੈ ਕਿ ਅੰਮ੍ਰਿਤ ਵੇਲੇ ਆਪਣੇ ਘਰਾਂ ਵਿੱਚ ਬੈਠ ਕੇ ਪੜ੍ਹਦੇ ਐ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ, ਕਰਮੀ ਆਵੇ ਕਪੜਾ ਨਦਰੀ। ਓਏ ਤੂੰ ਇਹਨਾਂ ਲੋਕਾਂ ਨੂੰ ਜਾਣਦਾ ਨਹੀਂ, ਤੂੰ ਨਹੀਂ ਜਾਣਦਾ। ਤੈਨੂੰ ਹੋਰ ਹੈਰਾਨ ਕਰਨ ਵਾਲੀ ਗੱਲ ਦੱਸਾਂ ਮੈਂ। ਸਵਾਲ ਕਰਨ ਵਾਲਾ ਕਹਿੰਦਾ, ਹੋਰ ਕਿੱਡੀ ਕੁ ਹੈਰਾਨੀ ਦੀ ਗੱਲ ਰਹਿ ਗਈ ਅਜੇ ਕੋਈ? ਅਜੇ ਰਹਿ ਗਈ ਕੋਈ? ਕਹਿੰਦਾ ਹਾਂ, ਇੱਕ ਹੋਰ ਬੜੀ ਭਾਰੀ ਗੱਲ ਰਹਿ ਗਈ। ਮੈਂ ਤੈਨੂੰ ਇਹਨਾਂ ਮਾਵਾਂ ਦੀ ਗੱਲ ਇੱਕ ਦੱਸਣ ਲੱਗਾ। ਇਹਨਾਂ ਨੇ ਸੁੱਖਾਂ ਸੁੱਖ ਕੇ, ਮਿੰਨਤਾਂ ਕਰਕੇ, ਜੋਦੜੀਆਂ ਕਰਕੇ ਗੁਰੂ ਤੋਂ ਇੱਕ ਲਾਲ ਲਿਆ, ਨੌ ਮਹੀਨੇ ਕੁੱਖ 'ਚ ਰੱਖਿਆ। ਉਸ ਲਾਲ ਨੂੰ ਕੁੱਖ ਵਿੱਚ ਰੱਖਣ ਤੋਂ ਬਾਅਦ ਉਸ ਮਾਂ ਨੇ ਜਨਮ ਦਿੱਤਾ, ਆਪਣੀ ਛਾਤੀ ਦਾ ਦੁੱਧ ਦੇ ਕੇ ਪਿਆਇਆ। ਤੇ ਜਦੋਂ ਉਸ ਬੱਚੇ ਦਾ ਮੁਖ ਵੇਖ ਕੇ ਉਹ ਮਾਂ ਜਿਉਂਦੀ ਹੈ, ਇੱਕ ਜ਼ਾਲਮ ਆਉਂਦਾ, ਉਹ ਨਿੱਕੇ ਜਿਹੇ ਬੱਚੇ ਦੇ ਟੋਟੇ ਕਰਕੇ ਉਹਦੇ ਵਿੱਚੋਂ ਦੀ ਧਾਗਾ ਕੱਢ ਕੇ ਉਹਦੇ ਬੱਚੇ ਦੇ ਟੁਕੜਿਆਂ ਦਾ ਹਾਰ ਬਣਾ ਕੇ ਉਸ ਮਾਂ ਦੇ ਗਲ ਵਿੱਚ ਪਾ ਦਿੰਦਾ ਹੈ। ਤੇ ਸਵਾਲ ਕਰਨ ਵਾਲਾ ਕਹਿੰਦਾ, ਮਾਂ ਰੋ ਪਈ ਫਿਰ? ਜਿਹਨੇ ਸੁੱਖਾਂ ਮੰਗ ਕੇ, ਜਿਹਨੇ ਮੱਥੇ ਰਗੜ ਕੇ ਬੱਚਾ ਮੰਗਿਆ ਹੋਵੇ, ਉਹ ਮਾਂ ਰੋ ਪਈ, ਉਹ ਕੁਰਲਾਈ? ਕਹਿੰਦਾ ਨਹੀਂ ਨਹੀਂ, ਤੇਰਾ ਭੁਲੇਖਾ ਜੇ ਅਜੇ, ਤੂੰ ਸੁਣ ਤੇ ਸਹੀ। ਉਹ ਮਾਂ ਨੇ ਸ਼ਾਮਾਂ ਨੂੰ ਸੰਧਿਆ ਵੇਲੇ ਸੋਦਰ ਦੀ ਬਾਣੀ ਦਾ ਜਾਪ ਕੀਤਾ ਤੇ ਗੁਰੂ ਨਾਨਕ ਦੇ ਚਰਨਾਂ 'ਚ ਅਰਦਾਸ ਕੀਤੀ, ਪਾਤਸ਼ਾਹ ਤੇਰੀ ਕਿਰਪਾ ਨਾਲ ਚਾਰ ਪਹਿਰ ਦਿਨ ਸੁੱਖਾਂ ਦਾ ਬਤੀਤ ਹੋ ਗਿਆ।